ਐਨਵਾਇਰਮੈਂਟ ਆਪਾਂ ਦੋ ਤਰੀਕਿਆਂ ਨਾਲ ਬਚਾ ਸਕਦੇ ਹਾਂ ਜੀ। ਜਿੱਦਾਂ ਅਹ, ਫੁੱਲਾਂ ਦਾ ਮੇਲਾ ਲੱਗ ਰਿਹਾ, ਇਹ ਵੀ ਐਨਵਾਇਰਮੈਂਟ ਬਚਾਉਂਦਾ। ਦੂਸਰਾ ਜਿਹੜਾ ਅਸੀਂ ਕਹਿੰਦੇ ਵੀ ਸਾਡੇ ਨਾਲ ਸਾਈਕਲਿੰਗ ਤੇ ਵੀ ਚੱਲੋ, ਇਹਦੇ ਨਾਲ ਵੀ ਤੁਹਾਨੂੰ ਫਾਇਦਾ ਹੋਏਗਾ, ਤੁਹਾਡਾ ਪੈਟਰੋਲ ਬਚੇਗਾ, ਐਨਵਾਇਰਮੈਂਟ ਬਚੂਗਾ। ਤੇ ਮੈਂ ਤੁਹਾਡੇ ਲਈ ਇੱਕ ਕੁਝ ਸ਼ਬਦ ਲਿਖਿਆ ਫਲਾਵਰ ਸ਼ੋਅ ਲਈ, ਜਿਹੜਾ ਕਿ ਪਿਛਲੇ ਸਤਾਈ ਸਾਲਾਂ ਤੋਂ ਚੱਲ ਰਿਹਾ ਹੈ। ਫਲਾਵਰ ਸ਼ੋਅ ਇੱਕ ਵਾਰ ਫਿਰ ਤੋਂ ਮਾਨਸਾ ਵਿੱਚ ਲੱਗ ਰਿਹਾ ਹੈ। ਫਲਾਵਰ ਸ਼ੋਅ ਇੱਕ ਵਾਰ ਫਿਰ ਮਾਨਸਾ ਤੋਂ ਲੱਗ ਰਿਹਾ ਹੈ। ਭਾਂਤ ਭਾਂਤ ਦੇ ਫੁੱਲਾਂ ਦੀ ਮਹਿਕ ਲੋਕਾਂ ਦੇ ਦਿਲਾਂ ਨੂੰ ਠੱਗ ਰਿਹਾ ਹੈ। ਇੱਕ ਵਾਰ ਇਸ ਵਾਰ ਮੇਲਾ Central Park Water Works Road ਤੇ ਲਗਾਵਾਂਗੇ। ਇਸ ਵਾਰ ਮੇਲਾ Central Park Water Works Road ਤੇ ਲਗਾਵਾਂਗੇ। ਮੋਨੋ ਐਕਟਿੰਗ, ਸਕਿੱਟ, ਗਿੱਧਾ, ਭੰਗੜਾ ਤੇ ਤੰਬੋਲਾ ਵੀ ਖਿਲਾਵਾਂਗੇ। ਟਿੱਕੀ, ਭੱਲੇ, ਪਕੌੜੇ, ਸਮੋਸੇ ਆਦਿ ਖਾਣ ਪੀਣ ਦਾ ਪੂਰਾ ਪ੍ਰਬੰਧ ਹੈ। ਟਿੱਕੀ, ਭੱਲੇ, ਪਕੌੜੇ, ਸਮੋਸੇ ਆਦਿ ਖਾਣ ਪੀਣ ਦਾ ਪੂਰਾ ਪ੍ਰਬੰਧ ਹੈ। ਸੈਂਟਰਲ ਪਾਰਕ ਵਿੱਚ ਲੱਗੇ ਫੁੱਲਾਂ ਦਾ ਇੱਕ ਵੱਖਰਾ ਹੀ ਆਨੰਦ ਹੈ। ਮਾਨਸਾ ਵਿੱਚ ਲੱਗਣ ਵਾਲਾ ਇਹ ਵੱਖਰਾ ਹੀ ਮੇਲਾ ਏ। ਮਾਨਸਾ ਵਿੱਚ ਲੱਗਣ ਵਾਲਾ ਇਹ ਵੱਖਰਾ ਹੀ ਮੇਲਾ ਏ। ਟਿਕਟ ਕੋਈ ਲੱਗਦੀ ਨਹੀਂ, ਫ੍ਰੀ ਵਾਲਾ ਖੇਲਾ ਏ। ਆਓ ਮੇਲੇ ਵਾਲੇ ਦਿਨ ਸੈਂਟਰਲ ਪਾਰਕ ਦੀ ਸ਼ੋਭਾ ਵਧਾਈਏ। ਆਓ ਮੇਲੇ ਵਾਲੇ ਦਿਨ ਸੈਂਟਰਲ ਪਾਰਕ ਦੀ ਸ਼ੋਭਾ ਵਧਾਈਏ। ਐਨਵਾਇਰਮੈਂਟ ਸੁਸਾਇਟੀ ਦੀ ਸੋਚ ਤੇ ਇੱਕ ਇੱਕ ਪੌਦਾ ਲਗਾਈਏ। ਐਨਵਾਇਰਮੈਂਟ ਸੁਸਾਇਟੀ ਦੇ ਇੱਕ ਇੱਕ ਮੈਂਬਰ ਨੂੰ ਮੇਰਾ ਸਜਦਾ ਏ। ਐਨਵਾਇਰਮੈਂਟ ਸੁਸਾਇਟੀ ਦੇ ਇੱਕ ਇੱਕ ਮੈਂਬਰ ਨੂੰ ਮੇਰਾ ਸਜਦਾ ਏ। ਫੁੱਲਾਂ ਦੇ ਨਾਲ ਮਨੋਰੰਜਨ, ਇਹੋ ਜਿਹਾ ਮੇਲਾ ਹੋਰ ਕਿਤੇ ਨਾ ਲੱਗਦਾ ਏ। ਫੁੱਲਾਂ ਦੇ ਨਾਲ ਮਨੋਰੰਜਨ, ਇਹੋ ਜਿਹਾ ਮੇਲਾ ਕਿਤੇ ਹੋਰ ਨਾ ਲੱਗਦਾ। ਧੰਨਵਾਦ, ਬਹੁਤ ਬਹੁਤ ਧੰਨਵਾਦ।